ਕੀ ਤੁਸੀਂ ਵੀ ਸੇਵਿੰਗਸ ਕਰਦੇ ਹੋ? ਕੀ ਤੁਹਾਨੂੰ ਵੀ ਪੈਸੇ ਜੋੜਨਾ ਚੰਗਾ ਲੱਗਦਾ ਹੈ? ਸੇਵਿੰਗ ਕਰਨਾ ਕਿਹਨੂੰ ਚੰਗਾ ਨਹੀਂ ਲੱਗਦਾ? ਕੀ ਤੁਸੀਂ ਵੀ ਸੇਵਿੰਗਸ ਕਰਦੇ ਹੋ ਆਪਣੇ ਆਉਣ ਵਾਲੇ ਸਮੇਂ ਦੇ ਲਈ, ਆਪਣੇ ਭਵਿੱਖ ਦੇ ਲਈ? ਔਰ ਇਹ ਸੇਵਿੰਗਸ ਜਿਹੜੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਸੱਚੀਂ ਬਹੁਤ ਜ਼ਿਆਦਾ ਮਦਦਗਾਰ ਸਾਬਿਤ ਹੁੰਦੀਆਂ ਨੇ। ਇਹ ਗੱਲ ਵੱਖਰੀ ਹੈ ਕਿ ਬਹੁਤ ਸਾਰੇ ਲੋਕ ਜਾਂ ਬਹੁਤ ਸਾਰੇ ਦੇਸ਼ ਇਹ ਮੰਨਦੇ ਨੇ ਕਿ ਅਰਨਿੰਗ ਐਂਡ ਸਪੈਂਡਿੰਗ, ਉਹ ਜਿੰਨਾ ਕਮਾਉਂਦੇ ਨੇ ਉਨਾ ਖਰਚਾ ਜਿਹੜਾ ਹੈ ਉਹ ਕਰਨਾ ਪਸੰਦ ਕਰਦੇ ਨੇ। ਔਰ ਬਹੁਤ ਸਾਰੇ ਲੋਕੀ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਸੇਵਿੰਗਸ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਖਾਸ ਕਰਕੇ। ਸੋ 30 ਤਰੀਕ ਨੂੰ ਭਾਰਤ ਦੇ ਵਿੱਚ ਹਰ ਸਾਲ ਤੇ 31 ਅਕਤੂਬਰ ਨੂੰ ਪੂਰੀ ਦੁਨੀਆ ਦੇ ਵਿੱਚ ਵਰਲਡ ਥ੍ਰਿਫਟ ਡੇ ਮਨਾਇਆ ਜਾਂਦਾ ਹੈ ਔਰ ਇੱਕ ਪੈਸੇ ਨੂੰ ਬਚਾਉਣ ਦੀ ਆਦਤ ਪਾਉਣ ਲਈ ਇਹ ਦਿਨ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਇਹ ਸਮਝਾਇਆ ਜਾਂਦਾ ਹੈ ਕਿ ਸਮਝਦਾਰੀ ਦੇ ਨਾਲ ਖਰਚਾ ਕਿੱਦਾਂ ਕਰਨਾ। ਪਰ ਅਸੀਂ ਉਪਭੋਗਤਾ ਹਾਂ ਨਾ, ਅਸੀਂ ਸੋਚਦੇ ਵਿਚਾਰਦੇ ਨਹੀਂ। ਬਹੁਤੀ ਵਾਰੀ, ਬਹੁਤੀ ਵਾਰੀ ਅਸੀਂ ਆਪਣੀ ਯੋਜਨਾਬੰਦੀ ਦੇ ਹਿਸਾਬ ਦੇ ਨਾਲ ਚੱਲਦੇ ਹਾਂ। ਲੇਕਿਨ ਜਦੋਂ ਖਾਸ ਕਰਕੇ ਗੱਲ ਕਰਦੇ ਹਾਂ ਅਸੀਂ ਫੈਮਿਲੀ ਬਜਟ ਦੀ, ਜਿਹੜਾ ਅਸੀਂ ਬਜਟ ਬਣਾਉਂਦੇ ਹਾਂ ਹਰ ਮਹੀਨੇ, ਉਹ ਤਾਂ ਜ਼ਰੂਰ ਤੇ ਜ਼ਰੂਰ ਵਧੀਆ ਚੱਲ ਰਿਹਾ ਹੁੰਦਾ ਹੈ, ਲੇਕਿਨ ਜਿਹੜੀਆਂ ਸਾਡੀਆਂ ਆਨਲਾਈਨ ਟ੍ਰਾਂਜੈਕਸ਼ਨਸ ਨੇ, ਇਹਨਾਂ ਕਰਕੇ ਉਹ ਬਜਟ ਵੀ ਗੜਬੜਾ ਜਾਂਦਾ ਹੈ। ਕਿਉਂਕਿ ਜਦੋਂ ਅਸੀਂ ਹੱਥੋਂ ਪੈਸੇ ਕੱਢਦੇ ਹਾਂ, ਤੁਸੀਂ ਵੀ ਇਹ ਗੱਲ ਜ਼ਰੂਰ ਮੰਨੋਗੇ ਕਿ ਜਦੋਂ ਅਸੀਂ ਹੱਥੋਂ ਪੈਸੇ ਦਿੰਦੇ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ, ਅਸੀਂ ਸੋਚਦੇ ਹਾਂ, ਵਿਚਾਰਦੇ ਹਾਂ, ਲੇਕਿਨ ਜਦੋਂ ਆਨਲਾਈਨ ਟ੍ਰਾਂਜੈਕਸ਼ਨ ਕਰਨੀ ਹੁੰਦੀ ਹੈ, ਕੀਮਤ ਵੱਲ ਨਹੀਂ ਦੇਖਦੇ, ਅਸੀਂ ਜਲਦੀ ਜਲਦੀ ਇਹ ਕੰਮ ਕਰ ਦਿੰਦੇ ਹਾਂ। ਸੋ ਸਾਨੂੰ ਵਰਲਡ ਥ੍ਰਿਫਟ ਡੇ ਸਿਖਾਉਂਦਾ ਹੈ ਕਿ ਕਿਵੇਂ ਯੋਜਨਾਬੰਦੀ ਦੇ ਹਿਸਾਬ ਦੇ ਨਾਲ ਸਾਨੂੰ ਅੱਗੇ ਚੱਲਣਾ ਚਾਹੀਦਾ ਹੈ। ਸੋ ਇਸ ਦਿਨ ਦੀ ਸ਼ੁਰੂਆਤ ਦੀ ਜਦੋਂ ਗੱਲ ਕਰਦੇ ਹਾਂ ਨਾ, 1924 ਦੇ ਵਿੱਚ ਇਟਲੀ ਦੇ ਵਿੱਚ ਸ਼ੁਰੂ ਹੋਇਆ ਸੀਗਾ ਤਾਂ ਕਿ ਅਸੀਂ ਭਵਿੱਖ ਦੇ ਲਈ ਪੈਸੇ ਬਚਾ ਸਕੀਏ, ਜਿਹੜੇ ਸਾਡੇ ਲਈ ਬਹੁਤ ਹੀ ਜ਼ਿਆਦਾ ਮਦਦਗਾਰ ਸਾਬਿਤ ਹੋਣ। ਇਹ ਸਿਰਫ ਤੇ ਸਿਰਫ ਵਿਅਕਤੀਗਤ ਸੁਰੱਖਿਆ ਦੇ ਲਈ ਸ਼ੁਰੂ ਨਹੀਂ ਸੀ ਹੋਇਆ, ਬਲਕਿ ਪੂਰੀ ਦੁਨੀਆ ਦੇ, ਪੂਰੇ ਦੇਸ਼ ਦੀ ਆਰਥਿਕਤਾ ਦੇ ਲਈ ਵੀ ਇਹ ਦਿਨ ਦੀ ਸ਼ੁਰੂਆਤ ਕੀਤੀ ਗਈ ਸੀ ਤਾਂ ਕਿ ਸਾਰੇ ਹੀ ਇਕੱਠੇ ਹੋ ਕੇ ਸੇਵਿੰਗਸ ਦਾ ਇੱਕ ਉਪਰਾਲਾ ਕਰ ਸਕਣ। ਪਰ ਅਸੀਂ ਕੀ ਕਰ ਰਹੇ ਹਾਂ? 99 ਦੇ ਫੈਕਟ ਨੂੰ ਜਾਣਿਆ ਬਿਨਾਂ ਅਸੀਂ ਬਹੁਤ ਸਾਰੀਆਂ ਆਨਲਾਈਨ ਸ਼ਾਪਿੰਗਸ ਕਰ ਰਹੇ ਹਾਂ। ਜੀ ਬਿਲਕੁਲ, ਜਦੋਂ ਅਸੀਂ ਚਾਰਮ ਪ੍ਰਾਈਸਿੰਗ ਦੀ ਗੱਲ ਕਰਦੇ ਹਾਂ, 99 ਰੁਪਏ ਜਿੱਥੇ ਹੀ ਅਸੀਂ ਦੇਖਦੇ ਹਾਂ ਨਾ, ਸਾਨੂੰ ਲੱਗਦਾ ਹੈ ਕਿ ਸ਼ਾਇਦ ਪਤਾ ਹੀ ਨਹੀਂ ਕੀਮਤ ਕਿੰਨੀ ਕੁ ਘੱਟ ਹੈ, ਲੇਕਿਨ ਇਹ ਸਾਡੀ ਸਾਈਕੋਲੋਜੀ ਦੇ ਨਾਲ, ਸਾਡੇ ਮਨੋਵਿਗਿਆਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇਹ ਚੀਜ਼ ਜ਼ਰੂਰ ਤੇ ਜ਼ਰੂਰ ਮੰਨਣ ਵਾਲੀ ਹੈ ਕਿ ਜੇ ਕੋਈ ਚੀਜ਼ 400 ਦੀ ਹੈ, 500 ਦੀ ਹੈ, 700 ਦੀ ਹੈ ਤੇ ਅਸੀਂ ਆਨਾਕਾਨੀ ਕਰ ਜਾਵਾਂਗੇ, ਲੇਕਿਨ ਉਹੀ ਜੇ ਸਾਨੂੰ 399, 499 ਜਾਂ 599, 699 ਦੀ ਮਿਲੇਗੀ ਜਾਂ ਫਿਰ 999 ਦੀ ਮਿਲੇਗੀ, ਸਾਨੂੰ ਲੱਗਦਾ ਹੈ ਕਿ ਸ਼ਾਇਦ ਕੀਮਤ ਘੱਟ ਹੈ। 1 ਰੁਪਏ ਦਾ ਹੀ ਫਰਕ ਹੁੰਦਾ ਹੈ ਸਿਰਫ, ਲੇਕਿਨ ਇਹ 1 ਰੁਪਏ ਦਾ ਫਰਕ ਹੀ ਸਾਨੂੰ ਬਹੁਤ ਵੱਡਾ ਫਰਕ ਦਿਖਾਉਂਦਾ ਹੈ, ਕਿਉਂਕਿ ਸਾਡੀ ਸਾਈਕੋਲੋਜੀ ਹੈ ਕਿ ਅਸੀਂ ਲੈਫਟ ਸਾਈਡ ਵੱਲ, ਲੈਫਟ ਅਮਾਉਂਟ ਵੱਲ, ਯਾਨੀ ਕਿ ਲੈਫਟ ਡਿਜਿਟ ਦੇ ਵੱਲ ਦੇਖਦੇ ਹਾਂ। ਜਦਕਿ 99 ਇੱਕ ਪ੍ਰਾਈਸਿੰਗ ਟ੍ਰਿਕ ਹੈ, ਜਿਹਨੂੰ ਅਸੀਂ ਚਾਰਮ ਪ੍ਰਾਈਸਿੰਗ ਕਹਿੰਦੇ ਆ, ਔਰ ਇਸ ਦੇ ਜ਼ਰੀਏ ਹੀ ਸਾਨੂੰ ਭ੍ਰਮਿਤ ਕੀਤਾ ਜਾਂਦਾ ਹੈ। ਔਰ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਚੀਜ਼ ਦੱਸਦੇ ਹਾਂ, ਇੱਕ ਮਾਰਕੀਟਿੰਗ ਸਟੰਟ ਹੈ, ਇੱਕ ਮਾਰਕੀਟਿੰਗ ਤਰੀਕਾ ਹੈ ਜਿਸ ਦੇ ਨਾਲ ਕਿ ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਨੂੰ ਵੇਚਣ ਦੇ ਲਈ ਰੁਝਾਨ ਜਿਹੜਾ ਹੈ ਉਹ ਬਣਾਇਆ ਗਿਆ ਹੈ। ਸੋ ਵਰਲਡ ਥ੍ਰਿਫਟ ਡੇ ਨੂੰ ਮਨਾਉਂਦਿਆਂ ਇਹ ਚੀਜ਼ ਤੁਸੀਂ ਆਪਣੇ ਜ਼ਿਹਨ ਦੇ ਵਿੱਚ ਜ਼ਰੂਰ ਤੇ ਜ਼ਰੂਰ ਰੱਖੋ ਕਿ ਸਾਨੂੰ ਆਪਣੀਆਂ ਜ਼ਰੂਰਤਾਂ ਤੇ ਸਾਨੂੰ ਆਪਣੀਆਂ ਇੱਛਾਵਾਂ, ਇਹਨਾਂ ਦੋਨਾਂ ਦੇ ਵਿੱਚ ਫਰਕ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਜਦੋਂ ਬਜਟ ਬਣਾਉਂਦੇ ਆ, ਜਦੋਂ ਅਸੀਂ ਟੂ do list ਬਣਾਉਂਦੇ ਆ ਆਪਣੇ ਕੰਮਾਂ ਦੀ, ਸਾਨੂੰ ਪਤਾ ਹੁੰਦਾ ਹੈ ਕਿ ਪਹਿਲ ਕਦਮੀ ਦੇ ਆਧਾਰ ਤੇ ਅਸੀਂ ਕਿਹੜੇ ਕੰਮ ਕਰਨੇ ਨੇ। ਇਸੇ ਤਰੀਕੇ ਸਾਨੂੰ ਇਹ ਵੀ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਸਾਡੀਆਂ ਜ਼ਰੂਰਤਾਂ ਕੀ ਨੇ ਔਰ ਸਾਡੀਆਂ ਇੱਛਾਵਾਂ ਕੀ ਨੇ। ਜ਼ਰੂਰਤਾਂ ਨੂੰ ਪਹਿਲਾਂ ਪੂਰਾ ਕੀਤਾ ਜਾਏ, ਇੱਛਾਵਾਂ ਜਿਹੜੀਆਂ ਨੇ ਉਹ ਵੀ ਅਸੀਂ ਆਪ ਹੀ ਪੂਰੀਆਂ ਕਰਨੀਆਂ ਨੇ। ਉਹਨਾਂ ਉੱਪਰ ਵੀ ਇਹ ਨਹੀਂ ਕਹਿ ਸਕਦੇ ਕਿ ਨਹੀਂ ਤੁਸੀਂ ਕਰਨੀਆਂ, ਉਹਨਾਂ ਨੂੰ ਜ਼ਰੂਰ ਤੇ ਜ਼ਰੂਰ ਪੂਰਾ ਕਰੋ, ਲੇਕਿਨ ਆਪਣੇ ਬਜਟ ਨੂੰ ਨਾ ਹਿਲਾਓ। ਇਹ ਨਾ ਹੋਏ ਕਿ ਤੁਸੀਂ ਬਾਅਦ ਦੇ ਵਿੱਚ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪਏ, ਕਿਉਂਕਿ we should cut the coat according to the cloth. ਸਾਨੂੰ ਚੱਦਰ ਦੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਨੇ। ਔਰ ਨਾਲ ਦੀ ਨਾਲ ਇੱਕ ਹੋਰ ਗੱਲ ਇੱਥੇ ਜੁੜਦੀ ਹੈ, ਉਹ ਇਹ ਹੈ ਕਿ ਜੇਕਰ ਸਾਡੇ ਕੋਲ ਕੋਈ ਮਦਦ ਮੰਗਣ ਆ ਜਾਂਦਾ ਹੈ, ਅਸੀਂ ਕਦੇ ਵੀ ਸੋਚਦੇ ਵਿਚਾਰਦੇ ਨਹੀਂ ਕਿ ਅਸੀਂ ਆਪਣੀ ਸੇਵਿੰਗ ਚੋਂ ਕਿਸੇ ਦੀ ਮਦਦ ਕਰ ਦਈਏ। ਜੇ ਅਸੀਂ ਆਪ ਕੋਈ ਚੀਜ਼ ਖਰੀਦਣੀ ਹੁੰਦੀ ਹੈ, ਅਸੀਂ ਭੱਜੇ ਚਲੇ ਜਾਂਦੇ ਹਾਂ। ਕਈ ਵਾਰ ਤੇ ਇਦਾਂ ਵੀ ਹੁੰਦਾ ਹੈ ਕਿ ਸਾਨੂੰ ਉਸ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ, ਸਾਨੂੰ ਉਹ ਚੀਜ਼ ਜਿਹੜੀ ਹੈ ਉਹ ਭ੍ਰਮਿਤ ਕਰ ਦਿੰਦੀ ਹੈ, ਸਾਨੂੰ ਉਹ ਚੰਗੀ ਲੱਗਦੀ ਹੈ, ਵਧੀਆ ਲੱਗਦੀ ਹੈ, ਲੇਕਿਨ ਕਿਸੇ ਦੀ ਮਦਦ ਦੇ ਲਈ ਹੱਥ ਵਧਾਉਣਾ ਜਿਹੜਾ ਹੈ ਉਹ ਸਾਨੂੰ ਚੰਗਾ ਨਹੀਂ ਲੱਗਦਾ ਜਾਂ ਫਿਰ ਅਸੀਂ ਨਹੀਂ ਕਰਨਾ ਚਾਹੁੰਦੇ। ਬਹੁਤ ਇਨਸਾਨ ਨੇ ਜਿਹੜੇ ਮਦਦ ਕਰਦੇ ਵੀ ਨੇ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਇੱਥੇ ਸੋਚਣ ਵਿਚਾਰਨ ਵਾਲੀਆਂ ਨੇ ਅੱਜ ਦੇ ਦਿਨ, ਖਾਸ ਕਰਕੇ ਜਦੋਂ ਅਸੀਂ WORLD THRIFT DAY ਮਨਾ ਰਹੇ ਹਾਂ। ਇੱਕ ਅਜਿਹਾ ਦਿਨ ਹੈ ਜਿਹੜਾ ਸਾਨੂੰ ਪੈਸੇ ਬਚਾਉਣ ਦੀ ਆਦਤ ਸਿਖਾਉਂਦਾ ਹੈ, ਸਮਝਦਾਰੀ ਨਾਲ ਖਰਚ ਕਰਨਾ ਸਿਖਾਉਂਦਾ ਹੈ ਔਰ ਸਾਨੂੰ ਦੱਸਦਾ ਹੈ ਕਿ ਕਿਵੇਂ ਅਸੀਂ ਯੋਜਨਾਬੰਦੀ ਦੇ ਨਾਲ ਚੱਲਣਾ ਹੈ ਔਰ ਕਿਵੇਂ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਲਈ ਇੱਕ ਇਹੋ ਜਿਹੀ ਸੇਵਿੰਗ ਕਰਕੇ ਰੱਖਣੀ ਹੈ ਜਿਹੜੀ ਕਿ ਸਾਡੇ ਲਈ ਮਦਦਗਾਰ ਸਾਬਿਤ ਹੋ ਸਕੇ। ਸੋ ਕੋਸ਼ਿਸ਼ ਕਰੋ ਕਿ ਜਿਹੜੀ ਸੇਵਿੰਗ ਹੈ ਉਹ ਕਦੇ ਕਿਸੇ ਆਪਣੇ ਲਈ ਵੀ ਵਰਤ ਲਓ, ਕਦੀ ਉਸ ਨੂੰ ਵੀ ਨਾ ਨਾ ਕਰੋ ਜਿਸ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਆਉਣ ਵਾਲੇ ਸਮੇਂ ਦਾ ਕੁਝ ਵੀ ਨਹੀਂ ਪਤਾ। The time is uncertain. ਸਾਨੂੰ ਪਤਾ ਨਹੀਂ ਹੈ ਕਿ ਫਿਊਚਰ ਵਿੱਚ ਕੀ ਹੋਣ ਵਾਲਾ ਹੈ। Future is unpredictable. ਇਹਨੂੰ ਅਸੀਂ ਬਿਲਕੁਲ ਵੀ ਪ੍ਰਿਡਿਕਟ ਨਹੀਂ ਕਰ ਸਕਦੇ। ਸੋ ਸੇਵਿੰਗਸ ਜ਼ਰੂਰੀ ਨੇ, ਲੇਕਿਨ ਨਾਲ ਦੀ ਨਾਲ ਜਿਹੜੇ ਮਾਰਕੀਟਿੰਗ ਤਰੀਕੇ ਵਰਤੇ ਜਾ ਰਹੇ ਨੇ ਬਹੁਤ ਸਾਰੇ ਸਾਨੂੰ ਭ੍ਰਮਿਤ ਕਰਨ ਦੇ ਲਈ ਜਾਂ ਫਿਰ ਚੀਜ਼ਾਂ ਦੀ ਹੋਰਡਿੰਗ ਕਰਨ ਦੇ ਲਈ, ਉਹ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ, ਕਿਉਂਕਿ ਇਸ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੀ ਹੁੰਦਾ ਹੈ, ਫਾਇਦਾ ਘੱਟ ਹੈ।